ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਪੁ ਜੀ ਸਾਹਿਬ ਦੀ ਬਾਈਵੀਂ ਪੌੜੀ ਅਤੇ ਉਹ ਤੋਂ ਅੱਗੇ ਵੀਚਾਰ ਕਰਦੇ ਹਾਂ। ਪਾਤਾਲਾਂ ਪਾਤਾਲ ਲੱਖ, ਆਗਾਸੋਂ ਆਗਾਸ, ਔੜਕ ਔੜਕ ਭਾਲ ਥਕੇ, ਵੇਦ ਕਹਿਨ ਇਕ ਵਾਤ। ਸਹਸ ਅਠਾਰਾਂ ਕਹਿਨ ਕਤੇਬਾਂ, ਅਸਲੋਂ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਲੇਖਾ ਹੋਏ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸਾਲਾਹੀ ਸਾਲਾਹੇ ਏਤੀ ਸੁਰਤ ਨ ਪਾਈਆ, ਨਦੀਆਂ ਤੈ ਵਾਹ ਪਵੇਂ ਸਮੁੰਦ ਨਾ ਜਾਣੀਏ, ਸਮੁੰਦ ਸ਼ਾਹ ਸੁਲਤਾਨ। ਗਿਰਹਾਂ ਸੇਤੀ ਮਾਲ ਧਨ, ਕੀੜੀ ਤੁਲ ਨ ਹੋਵਨੀ, ਜੇ ਤਿਸ ਮਨੁ ਨ ਵਿਸਰੈ। ਤੋ ਇਸ ਪਾਵਨ ਪੌੜੀ ਵਿੱਚ ਬਹੁਤ ਸਾਰੇ ਅਨਮਤਾਂ ਦਾ ਜੋ ਖਿਆਲ ਸੀ ਕਿ ਲੱਖਾਂ ਪਾਤਾਲ ਹਨ, ਲੱਖਾਂ ਆਗਾਸ਼ ਹਨ, ਪਾਤਾਲਾਂ ਪਾਤਾਲ ਲੱਖ, ਆਗਾਸ਼ੋਂ ਆਗਾਸ਼, ਲੱਖਾਂ ਹੀ ਆਗਾਸ਼ ਤੇ ਪਾਤਾਲ ਹਨ। ਓੜਕ ਓੜਕ ਭਾਲ ਤੱਕੇ, ਵੇਦ ਕਹਿਨ ਇਕ ਬਾਤ, ਕਿ ਲੱਖਾਂ ਪਾਤਾਲ ਆਕਾਸ਼ ਦਿਸੇ ਵੇਦਾਂ ਵਾਲਿਆਂ ਨੂੰ, ਜਿਨ੍ਹਾਂ ਨੇ ਵੇਦ ਉਚਾਰਨ ਕੀਤੇ, ਪਰ ਉਹਨਾਂ ਨੇ ਵੀ ਇਸ ਕੁਦਰਤ ਦਾ ਕੋਈ ਅੰਤ ਨਾ ਲੱਭਾ ਕਿ ਕਿਤਨੇ ਦੂਰ ਤੱਕ ਇਹ ਕੁਦਰਤ ਦਾ ਫੈਲਾਓ ਹੈ, ਕਿਤਨੀ ਗਹਿਰਾਈ ਹੈ, ਕਿਤਨੀ ਉਚਾਈ ਹੈ, ਆਸੇ ਪਾਸੇ ਕਿਤਨੀਆਂ ਦਿਸ਼ਾਵਾਂ ਕਿੱਥੇ ਤੱਕ ਹੈ। ਇਸ ਕੁਦਰਤ ਦਾ ਅੰਤ ਨਹੀਂ ਲੱਭ ਸਕੇ। ਉਹਨਾਂ ਨੂੰ ਵੀ ਪਾਤਾਲਾਂ ਪਾਤਾਲ ਲੱਖ, ਆਗਾਸੋਂ ਆਗਾਸ ਇਹ ਇਹ ਦਿਸਿਆ ਉਹਨਾਂ ਨੂੰ। ਔੜਕ ਔੜਕ ਭਾਲ ਤੱਕ, ਇਹ ਆਖਿਰ ਤੱਕ ਇਹਦਾ ਜਿਹੜਾ ਆਖਿਰ ਭਾਲਦੇ ਰਹੇ, ਭਾਲ ਕੇ ਥੱਕ ਗਏ। ਵੇਦ ਕਹਿਣ ਇੱਕ ਬਾਤ, ਉਹ ਸਾਰੇ ਵੇਦ ਇਹ ਇੱਕ ਗੱਲ ਕਹਿ ਰਹੇ ਨੇ ਕਿ ਨਹੀਂ ਜੀ, ਇਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਸਹਿਸ ਅਠਾਰਾਂ ਕਹਿਣ ਕਤੇਬਾਂ, ਤੇ ਜਿਹੜੀ ਇਸਲਾਮੀ ਚਾਰ ਗ੍ਰੰਥ ਹਨ ਜਿਨ੍ਹਾਂ ਨੂੰ ਕਤੇਬਾਂ ਕਿਹਾ ਜਾਂਦਾ ਹੈ, ਜਿਸ ਤਰ੍ਹਾਂ ਸਨਾਤਨੀਆਂ ਦੇ ਚਾਰ ਵੇਦ ਹਨ, ਉਹ ਵੀ ਹਾਰ ਹੁੱਟ ਗਏ, ਉਹਨਾਂ ਨੂੰ ਵੀ ਕੁਦਰਤ ਦਾ ਅੰਤ ਪਾਰਾਵਾਰ ਨਹੀਂ ਲੱਭਾ। ਇਸ ਤਰ੍ਹਾਂ ਜਿਹੜੇ ਕੁਰਾਨ ਦੇ ਮੰਨਣ ਵਾਲੇ, ਚਾਰ ਕਤੇਬੀ ਪੁਸਤਕਾਂ ਮੰਨਣ ਵਾਲੇ, ਉਹਨਾਂ ਨੇ ਵੀ ਇਹ ਕਹਿ ਦਿੱਤਾ ਕਿ ਵੇ ਸਹਿਸ ਅਠਾਰਾਂ ਅਠਾਰਾਂ ਹਜ਼ਾਰ ਆਲਮ ਹਨ। ਇਹ ਕੌਣ ਕਹਿੰਦਾ ਹੈ? ਕਿਤਾਬਾਂ ਕਹਿ ਰਹੀਆਂ ਨੇ। ਅਸਲੋਂ ਇੱਕ ਧਾਤ, ਇਹਦੇ ਨਾਲ ਸਾਰਿਆਂ ਦਾ ਮੁੱਢ, ਸਾਰਿਆਂ ਦਾ ਆਦਿ ਇੱਕ ਹਸਤੀ ਹੈ, ਪਰਮਾਤਮਾ। ਤੋ ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਤੇ ਗੁਰੂ ਸਾਹਿਬ ਕਹਿੰਦੇ ਨੇ ਇਹ ਦੁਨੀਆਦਾਰੀ ਦੇ ਖਿਆਲ ਲੋਕਾਂ ਦੇ ਅਨੁਮਾਨ ਹੀ ਹਨ, ਪਰ ਪੂਰਾ ਅੰਤ ਕੋਈ ਨਹੀਂ ਜਾਣਦਾ, ਕਿਉਂਕਿ ਅਸਲ ਵਿੱਚ ਇਹ ਜੀਵਾਂ ਦੇ ਵੱਸ ਦੀ ਗੱਲ ਹੀ ਨਹੀਂ ਹੈ ਕਿ ਉਹ ਕੁਦਰਤ ਦਾ ਅੰਤ ਲੱਭ ਸਕਣ, ਕਿਉਂਕਿ ਉਹਦਾ ਲੇਖਾ ਜੋਖਾ ਨਹੀਂ ਹੋ ਸਕਦਾ। ਲੇਖਾ ਹੋਏ ਤਾਂ ਲਿਖੀਐ, ਵੀ ਲੇਖਾ ਹੋ ਹੀ ਸਕੇ ਤਾਂ ਲਿਖਿਆ ਜਾਏ ਨਾ। ਜਿਸ ਤਰ੍ਹਾਂ ਪਿੱਛੇ ਆਇਆ ਸੀ ਕਿ ਅਸੰਖ ਕਹਿ ਕਹਿ ਸਿਰ ਭਾਰ ਹੋਏ, ਬਈ ਉੱਤੇ ਲੱਖਾਂ ਹਜ਼ਾਰਾਂ ਕਰੋੜਾਂ ਦੇ ਹਿੰਸੇ ਵਰਤਣੇ ਵੀ ਸਿਰ ਤੇ ਭਾਰ ਹੀ ਆਉਂਦਾ, ਕਿਉਂਕਿ ਇਹਨਾਂ ਹਿੰਸਿਆਂ ਨਾਲ ਵੀ ਕੁਦਰਤ ਦਾ ਅੰਤ ਕਿਸੇ ਚੀਜ਼ ਦੀ ਗਿਣਤੀ ਮਿਣਤੀ ਨਹੀਂ ਹੋ ਸਕਦੀ।
ਇਹਦਾ ਮਤਲਬ ਹੈ ਕਿ ਲੇਖਾ ਹੋਏ ਤਾਂ ਲਿਖੀਏ, ਲੇਖਾ ਹੋ ਹੀ ਨਹੀਂ ਸਕਦਾ, ਕੁਦਰਤ ਦਾ ਕੋਈ ਅੰਤ ਪਾ ਹੀ ਨਹੀਂ ਸਕਦਾ। ਕਿਉਂ? ਲੇਖਾ ਹੋਏ ਵਿਨਾਸ਼। ਉਹ ਲਿਖਦੇ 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 ਲੇਖੇ ਦੇ ਹਿੰਸੇ ਹਿੰਸੇ ਮੁੱਕ ਜਾਣਗੇ, ਪਰ ਕੁਦਰਤ ਦਾ ਅੰਤ ਨਹੀਂ ਲੱਭਣਾ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਹੇ ਨਾਨਕ, ਉਸ ਪਰਮਾਤਮਾ ਨੂੰ ਵੱਡੇ ਤੋਂ ਵੱਡਾ, ਬੇਅੰਤ ਤੋਂ ਬੇਅੰਤ ਆਖਿਆ ਜਾਏ, ਇਹੀ ਫਬਦਾ ਹੈ। ਉਹ ਆਪਣੇ ਆਪੇ ਨੂੰ ਆਪ ਹੀ ਜਾਣਦਾ, ਆਪੇ ਜਾਣੈ ਆਪ। ਇੱਥੇ ਹੁਣ ਖਿਆਲ ਰੱਖਿਓ, ਹੁਣ ਜਿਹੜੇ ਲੋਕ ਕਹਿੰਦੇ ਨੇ ਕਿ ਬਾਣੀ ਜਿਸ ਤਰ੍ਹਾਂ ਲਿਖੀ ਦੀ ਉਸ ਤਰ੍ਹਾਂ ਪੜ੍ਹਨੀ ਹੈ, ਉਸ ਤਰ੍ਹਾਂ ਨਹੀਂ ਪੜ੍ਹੀ ਜਾ ਸਕਦੀ। ਹੁਣ ਪਾਤਾਲਾ ਪਾਤਾਲ ਪੜ੍ਹੋ, ਇਹ ਕੋਈ ਅਰਥ ਨਹੀਂ ਬਣਦੇ। ਪਾਤਾਲਾਂ ਪਾਤਾਲ, ਪਹਿਲੇ ਪਾਤਾਲਾਂ ਦੇ ਕੰਨੇ ਉੱਤੇ ਬਿੰਦੀ ਦਾ ਉਚਾਰਨ ਕਰਨਾ। ਆਗਾਸਾਂ ਆਗਾਸ, ਪਹਿਲੇ ਆਗਾਸ਼ਾਂ ਦੇ ਕੰਨੇ ਉੱਤੇ ਬਿੰਦੀ ਦਾ ਉਚਾਰਨ ਕਰਨਾ ਹੈ। ਕਹਿਨ ਕਤੇਬਾਂ, ਇੱਥੇ ਲਿਖਿਆ ਕਤੇਬਾ। ਹੁਣ ਕਤੇਬਾ ਜਿਹੜਾ ਇਹ ਸ਼ੁੱਧ ਉਚਾਰਨ ਨਹੀਂ ਹੈ। ਕਤੇਬਾਂ ਇੱਥੇ ਕੰਨੇ ਤੇ ਸਾਨੂੰ ਬਿੰਦੀ ਲਾ ਕੇ ਕਤੇਬਾਂ, ਕਿਉਂਕਿ ਬਹੁਵਚਨ ਨੇ, ਚਾਰ ਕਤੇਬਾਂ ਨੇ, ਕੁਰਾਨ, ਅੰਜੀਲ, ਤੋਰਤ ਤੇ ਜ਼ਬੂਰ, ਉਹ ਬਹੁਵਚਨ ਵਿੱਚ ਹਨ। ਇਸ ਲਈ ਇੱਥੇ ਕਤੇਬਾਂ ਉਚਾਰਨ ਕਰਨਾ, ਬਿੰਦੀ ਦਾ ਉਚਾਰਨ ਕਰਨਾ ਵਾਜਬ ਹੈ। ਅਸਲੂ ਇੱਕ ਧਾਤ, ਹੁਣ ਧਾਤ ਦੇ ਤੱਤੇ ਨੂੰ ਔਂਕੜ ਲੱਗੀ ਹੋਈ ਹੈ ਤੇ ਅਸੀਂ ਕਿਸ ਤਰ੍ਹਾਂ ਪੜ੍ਹ ਸਕਦੇ ਹਾਂ? ਧਾਤ ਧਾਤੂ ਥੋੜ੍ਹੀ ਪੜ੍ਹ ਸਕਦੇ ਹਾਂ। ਇਹ ਔਂਕੜ ਇਹ ਨਹੀਂ ਬੋਲਦੀ, ਇਹ ਇੱਕ ਵਚਨ ਦੇ ਲਿਖਾਇਕ ਹੈ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਇੱਥੇ ਹੁਣ ਤਾਂ ਲਫ਼ਜ਼ ਜਿਹੜਾ ਅਸੀਂ ਪੜ੍ਹਦੇ ਹਾਂ, ਲੇਖਾ ਹੋਏ ਤਾਂ ਲਿਖੀਐ, ਇੱਥੇ ਤਾਂ ਨਹੀਂ ਲਿਖਿਆ ਹੋਇਆ, ਇੱਥੇ ਤੱਤਾ ਮੁਕਤਾ ਤੱਤਾ ਹੈ। ਤੇ ਹੁਣ ਤਾਂ ਪੜ੍ਹਨ ਵਾਸਤੇ ਤੱਤੇ ਅੱਗੇ ਅਸੀਂ ਕੰਨਾ ਵੀ ਲਾਉਂਦੇ ਹਾਂ, ਬਿੰਦੀ ਵੀ ਲਾਉਂਦੇ ਹਾਂ, ਤਾਂ ਜਾ ਕੇ ਤਾਂ ਬਣਦਾ। ਇਹ ਅਸੀਂ ਲਿਖਣ 'ਚ ਨਹੀਂ ਲਾਉਂਦੇ, ਲੇਕਿਨ ਬੋਲਦਿਆਂ ਸਾਨੂੰ ਕੰਨਾ ਤੇ ਬਿੰਦੀ ਉਚਾਰਨ ਕਰਨਾ ਪੈਂਦਾ, ਤਾਂ ਸ਼ੁੱਧ ਪਾਠ ਬਣਦਾ। ਜਿਹੜੇ ਲੋਕ ਕਹਿੰਦੇ ਨੇ ਬਾਣੀ ਜਿਸ ਤਰ੍ਹਾਂ ਲਿਖੀ ਦੀ ਉਸ ਤਰ੍ਹਾਂ ਪੜ੍ਹਨੀ ਹੈ, ਉਹ ਵੀ ਨਹੀਂ ਇਹ ਇਹ ਕਰ ਸਕਦੇ। ਉਹ ਕੀ ਤੱਤਾ ਪੜ੍ਹਦੇ ਨੇ? ਉਹ ਇਸ ਤਰ੍ਹਾਂ ਪੜ੍ਹ ਸਕਦੇ ਨੇ, ਲੇਖਾ ਹੋਏ ਤੱਤਾ ਲਿਖੀਐ? ਨਹੀਂ, ਇਸ ਤਰ੍ਹਾਂ ਨਹੀਂ ਪੜ੍ਹ, ਉਹ ਵੀ ਤਾਂ ਹੀ ਪੜ੍ਹਦੇ ਨੇ, ਉਹ ਵੀ ਕੋਲੋਂ ਕੰਨਾ ਬਿੰਦੀ ਦਾ ਉਚਾਰਨ ਕਰਦੇ ਨੇ। ਲੇਖਾ ਹੋਏ ਵਿਨਾਸ਼। ਹੁਣ ਵਿਨਾਸ਼ ਦੇ ਸੱਸੇ ਦੀ ਔਂਕੜ ਵੀ ਅਸੀਂ ਨਹੀਂ ਪੜ੍ਹ ਸਕਦੇ, ਵਿਨਾਸ਼ੂ ਥੋੜ੍ਹੀ ਪੜ੍ਹਨਾ ਹੈ। ਜੇ ਵਿਨਾਸ਼ੂ ਨਹੀਂ ਪੜ੍ਹ ਸਕਦੇ, ਧਾਤੂ ਨਹੀਂ ਪੜ੍ਹ ਸਕਦੇ, ਫਿਰ ਰਾਹੋ ਤੇ ਵਿਆਹੋ ਤੇ ਸ਼ਾਹੂ ਪੜ੍ਹਨ ਦਾ ਕੀ ਮਤਲਬ ਹੈ? ਉੱਥੇ ਵੀ ਵਿਆਹ, ਸ਼ਾਹ, ਵਿਸਾਹ, ਰਾਹ ਹੀ ਸਹੀ ਉਚਾਰਨ ਹੈ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਹੁਣ ਆਪ ਦੇ ਪੱਪੇ ਨੂੰ ਔਂਕੜ ਲੱਗੀ ਹੋਈ ਹੈ, ਇੱਥੇ ਕੀ ਹੁਣ ਆਪੂ ਪੜ੍ਹਾਂਗੇ? ਜੇ ਪੁੱਛੋ ਜੀ ਇਹ ਕਿਉਂ ਨਹੀਂ ਤੁਸੀਂ ਪੜ੍ਹਦੇ, ਕਹਿੰਦੇ ਜੀ ਇਹ ਇਹ ਆਕਵਰਡ ਲੱਗਦਾ, ਠੀਕ ਨਹੀਂ ਲੱਗਦਾ। ਇਹ ਕੋਈ ਗੱਲ ਥੋੜ੍ਹੀ ਹੋਈ, ਪਰ ਜਿੱਥੇ ਚੰਗਾ ਲੱਗੇ, ਤੁਹਾਡੇ ਦਿਲ ਨੂੰ ਚੰਗਾ ਲੱਗੇ। ਹੁਣ ਹਰੇਕ ਹਰੇਕ ਨੂੰ ਹਰ ਚੀਜ਼ ਚੰਗੀ ਨਹੀਂ ਲੱਗਦੀ, ਕਿਸੇ ਨੂੰ ਉਸ ਤਰ੍ਹਾਂ ਚੰਗਾ ਲੱਗਣਾ, ਕਿਸੇ ਨੂੰ ਉਸ ਤਰ੍ਹਾਂ ਚੰਗਾ ਲੱਗਣਾ, ਫਿਰ ਆਪਣੀ ਮਨਮਰਜ਼ੀ ਤੋਂ ਉਚਾਰਨ ਹੋ ਗਏ। ਉਚਾਰਨ ਵਾਸਤੇ ਕੋਈ ਨਿਯਮ ਹੈ, ਬੋਲੀਆਂ ਦੇ ਨਿਯਮ ਨੇ, ਇਹ ਮਨਮਰਜ਼ੀ ਨਹੀਂ ਹੈ ਇੱਥੇ। ਤੋ ਇੱਥੇ ਅਸੀਂ ਆਪੂ ਨਹੀਂ ਪੜ੍ਹ ਸਕਦੇ। ਇਹ ਇਹ ਆਪ ਜਿਹੜਾ ਹੈ ਉਹ ਪਰਮਾਤਮਾ ਇੱਕ ਵਚਨ ਹੈ, ਉਹ ਆਪੇ ਜਾਣੈ ਆਪ, ਆਪਣਾ ਆਪ ਉਸ ਦਾ ਇੱਕੋ ਹੀ ਹੈ, ਉਸ ਨੂੰ ਉਹ ਜਾਣਦਾ ਹੈ। ਸਾਲਾਹੀ ਸਾਲਾਹੀ, ਉਸ ਪਰਮਾਤਮਾ ਸਲਾਹਣ ਯੋਗ ਨੂੰ ਸਲਾਹਣ ਵਾਲੇ ਸਲਾਹੁੰਦੇ ਹਨ। ਬੇਅੰਤ ਦੁਨੀਆ ਉਸ ਦੀ ਸਿਫਤ ਸਲਾਹ ਕਰਦੀ ਹੈ।
ਏਤੀ ਸੁਰਤ ਨਾ ਪਾਈਏ। ਪਰ ਇਹ ਸਿਫਤ ਸਲਾਹ ਕਰਨ ਦੇ ਕਾਰਨ ਕਿਸੇ ਨੂੰ ਇੰਨੀ ਵੀ ਸੁਰਤੀ ਨਹੀਂ ਆਈ, ਇਤਨਾ ਵੀ ਕਿਸੇ ਨੂੰ ਗਿਆਨ ਨਹੀਂ ਆਇਆ ਕਿ ਉਹ ਪ੍ਰਮਾਤਮਾ ਕਿਤਨਾ ਬੇਅੰਤ ਹੈ। ਉਹਦੀ ਬੇਅੰਤਤਾ ਦਾ ਕੋਈ ਅੰਤ ਪਾਰਾਵਾਰ ਨਹੀਂ ਲੱਭ ਸਕਿਆ। ਸਾਲਾਹਣ ਵਾਲੇ ਬੜੇ ਨੇ ਜਿਹੜੇ ਉਹਦੀ ਸਿਫਤ ਸਲਾਹ ਕਰਦੇ ਨੇ। ਨਦੀਆਂ ਤੇ ਵਾਹ ਪਵੇਂ ਸਮੁੰਦ। ਬਈ ਇਹ ਗੱਲ ਸਮਝਣ ਵਾਲੀ ਹੈ ਜੀ, ਇਹ ਸਮਝ ਆ ਜਾਏ ਤਾਂ ਅੰਤ ਲੱਭਣ ਦੀ ਲੋੜ ਨਹੀਂ ਹੈ। ਇਹ ਸਮਝ ਆ ਜਾਏ ਕਿ ਨਦੀਆਂ ਅਤੇ ਵਾਹ, ਨਦੀਆਂ ਤੇ ਨਾਲੇ, ਪਵੇਂ ਸਮੁੰਦਰ, ਜਦੋਂ ਸਮੁੰਦਰ ਵਿੱਚ ਜਾ ਕੇ ਪੈਂਦੇ ਨੇ, ਨਾ ਜਾਣੀਏ, ਫਿਰ ਉਹ ਵੱਖਰੇ ਨਹੀਂ ਜਾਣੇ ਜਾਂਦੇ। ਉਹਨਾਂ ਨਦੀਆਂ ਨਾਲੇ ਦਰਿਆਵਾਂ ਦਾ ਬਾਹਰ ਕੁਝ ਵੀ ਨਾ ਹੋਵੇ, ਜਿਹਲਮ ਹੋਵੇ, ਚਨਾਬ ਹੋਵੇ, ਰਾਵੀ ਹੋਵੇ, ਬਿਆਸ ਹੋਵੇ, ਕੁਝ ਵੀ ਨਾ ਹੋਵੇ, ਪਰ ਜਦੋਂ ਸਮੁੰਦਰ 'ਚ ਪੈਂਦੇ ਨੇ, ਉੱਥੇ ਜਾ ਕੇ ਉਹਨਾਂ ਦਾ ਨਾਂ ਸਾਗਰ ਹੀ ਬਣ ਜਾਂਦਾ ਹੈ। ਉੱਥੇ ਫਿਰ ਵਿੱਚੋਂ ਤੁਸੀਂ ਵੱਖਰਾ ਸਿੰਧ, ਵੱਖਰਾ ਜਿਹਲਮ, ਵੱਖਰਾ ਚਨਾਬ ਤੁਸੀਂ ਨਹੀਂ ਪਛਾਣ ਸਕਦੇ ਜਦੋਂ ਸਾਗਰ ਵਿੱਚ ਪੈ ਗਿਆ। ਉਹਨੂੰ ਸਾਗਰ ਤੋਂ ਵਿਛੜਿਆ, ਉਹਦਾ ਇਹ ਅੰਸ਼ ਦਰਿਆ, ਇਹ ਨਾਲਾ ਜਾ ਕੇ ਵਿੱਚ ਪੈ ਕੇ ਸਾਗਰ ਹੀ ਬਣ ਗਿਆ। ਬਸ ਇਹ ਗੱਲ ਸਮਝਣ ਵਾਲੀ ਹੈ ਕਿ ਕੀਤਾ ਪਸਾਉ ਏਕੋ ਕੁਆਉ ਤਿਸ ਹੋਏ ਲੱਖ ਦਰਿਆ। ਪਰਮਾਤਮਾ ਦੇ ਆਪਣੇ ਇੱਕ ਵਾਕ ਨਾਲ ਇਹ ਸ੍ਰਿਸ਼ਟੀ ਬਣ ਗਈ ਔਰ ਜੀਵ ਬਣ ਗਏ, ਔਰ ਉਹਨਾਂ ਦੇ ਵਿੱਚ ਲੱਖਾਂ ਜੀਵਾਂ ਦੇ ਅੰਦਰ, ਹਜ਼ਾਰਾਂ ਕਰੋੜਾਂ ਅਰਬਾਂ ਖਰਬਾਂ ਜੀਵਾਂ ਦੇ ਅੰਦਰ ਉਹ ਆਤਮਿਕ ਜੋਤ ਦਾ ਦਰਿਆ ਵਗ ਪਿਆ। ਹੁਣ ਇਹ ਜਿਹੜੇ ਸਾਡੇ ਅੰਦਰ ਦਰਿਆ ਵਗਦਾ ਹੈ ਆਤਮਾ ਦਾ, ਇਹ ਉਸ ਪਰਮਾਤਮਾ ਦਾ ਅੰਸ਼ ਹੈ। ਜਿਸ ਤਰ੍ਹਾਂ ਨਦੀਆਂ ਨਾਲੇ ਸਮੁੰਦਰ ਦਾ ਅੰਸ਼ ਹਨ, ਉਹ ਸਮੁੰਦਰ ਵਿੱਚ ਪੈ ਕੇ ਸਾਗਰ ਹੋ ਜਾਂਦੇ ਨੇ। ਇਸ ਤਰ੍ਹਾਂ ਅਸੀਂ ਵੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਅਸੀਂ ਸੰਪੂਰਨ ਹੋਣਾ ਹੈ। ਜਿਉਂਦੇ ਜੀ ਵੀ ਆਪਣਾ ਆਪਾ ਪੰਜ ਭੌਤਿਕ ਸਰੀਰ ਨਹੀਂ ਸਮਝਣਾ, ਆਪਣਾ ਆਪਾ ਆਪਣੇ ਅੰਤਰੀਵ ਨੂੰ, ਆਤਮਾ ਨੂੰ ਸਮਝਣਾ ਹੈ ਕਿ ਮੈਂ ਆਤਮਾ ਹਾਂ, ਉਹ ਸਰੀਰ 'ਚ ਬੈਠੀ ਹੋਈ ਹਾਂ। ਉਸ ਆਤਮਾ ਨੇ ਪਰਮਾਤਮਾ ਨਾਲ ਸੰਜੋਗ ਬਣਾਉਣਾ ਹੈ। ਇਹ ਹੈ ਨਦੀਆਂ ਤੇ ਵਾਹ ਪਵੇ ਸਮੁੰਦਰ ਵਾਲਾ ਸੰਜੋਗ, ਨਾ ਜਾਣੀ, ਫਿਰ ਉਹ ਵੱਖਰੇ ਨਹੀਂ ਜਾਣੇ ਜਾਂਦੇ। ਇਸ ਤਰ੍ਹਾਂ ਅਸੀਂ ਵੀ ਵੱਖਰੇ ਨਹੀਂ ਜਾਣੇ ਜਾਂਗੇ, ਪ੍ਰਭੂ ਦਾ ਰੂਪ ਹੋ ਜਾਵਾਂਗੇ। ਪ੍ਰਭੂ ਹੀ ਸਮਾ ਕੇ ਪ੍ਰਭੂ ਹੀ ਬਣ ਜਾਂਦਾ ਬੰਦਾ। ਜਿਹਦੇ ਚੋਂ ਵਿਛੜਿਆ ਉਸੇ 'ਚ ਮੁੜ ਕੇ ਸਮਾ ਕੇ ਉਸੇ ਦਾ ਰੂਪ ਹੋ ਜਾਂਦਾ। ਸਮੁੰਦ ਸ਼ਾਹ ਸੁਲਤਾਨ, ਜਿਹੜੇ ਬਾਕੀ ਦੁਨੀਆਦਾਰੀ ਅਗਰ ਮਾਇਆ ਦੀ ਗੱਲ ਕਰੀਏ ਤੇ ਜਿਹੜੇ ਸਮੁੰਦਰਾਂ ਦੇ ਸ਼ਾਹ ਸੁਲਤਾਨ, ਜਿਨ੍ਹਾਂ ਦੇ ਰਾਜ ਸਮੁੰਦਰਾਂ ਤੇ ਵੀ ਜਿਨ੍ਹਾਂ ਦੇ ਰਾਜ ਨੇ, ਤੁਸੀਂ ਦੇਖੋ ਸਮੁੰਦਰਾਂ ਵਿੱਚ ਵੀ ਡਾਕੂ ਲੋਕ ਨੇ, ਸਮੁੰਦਰਾਂ ਉੱਪਰ ਆਪਣੇ ਆਪਣੇ ਮੁਲਕਾਂ ਦਾ ਵੀ ਇਹ ਫਲਾਣਾ ਸਾਗਰ ਹੈ, ਫਲਾਣਾ ਸਾਗਰ ਹੈ, ਉਹ ਵੀ ਮੱਲੇ ਪਏ ਨੇ। ਸਮੁੰਦਰਾਂ ਦਾ ਕੋਈ ਬਾਦਸ਼ਾਹ ਹੋਵੇ, ਗੇਹਾਂ ਸੇਤੀ ਮਾਲ ਧਨ, ਗੇਹਾਂ ਉਹ ਪਹਾੜ, ਪਹਾੜਾਂ ਜਿਤਨਾ ਉਸ ਕੋਲ ਮਾਲ ਧਨ ਹੋਵੇ, ਕੀੜੀ ਤੁਲ ਨਾ ਹੋਣੀ, ਉਹ ਜੇ ਤਿਸ ਮਨੁ ਨਾ ਵਿਸਰੈ। ਜੇ ਉਹ ਇੱਕ ਕੀੜੀ, ਨਿੱਕੀ ਜਿਹੀ ਕੀੜੀ, ਜਿਹਦੀ ਕੋਈ ਬਾਦਸ਼ਾਹੀ ਨਹੀਂ, ਜਿਹਦੀ ਕੋਈ ਮਲਕੀਅਤ ਨਹੀਂ, ਨਾ ਸਮੁੰਦਰਾਂ ਦੇ ਸ਼ਾਹ ਹੈ ਤੇ ਨਾ ਪਹਾੜਾਂ ਜਿਤਨਾ ਉਹਦੇ ਕੋਲ ਧਨ ਦੌਲਤ ਹੈ, ਲੇਕਿਨ ਉਸ ਕੋਲ ਕੀ ਹੈ? ਜੇ ਤਿਸ ਮਨੁ ਨਾ ਵਿਸਰੇ। ਜੇ ਐਸੀ ਕੀੜੀ ਦੇ ਮਨੁ ਪਰਮਾਤਮਾ ਨਹੀਂ ਭੁੱਲਦਾ, ਉਹ ਪਰਮਾਤਮਾ ਨੂੰ ਯਾਦ ਕਰਦੀ ਹੈ, ਤਾਂ ਉਹ ਕੀੜੀ ਦਾ ਮੁਕਾਬਲਾ ਇਹ ਸਮੁੰਦਰਾਂ ਦੇ ਸ਼ਾਹ ਸੁਲਤਾਨ ਤੇ ਜਿਨ੍ਹਾਂ ਕੋਲ ਪਹਾੜਾਂ ਜਿਤਨੇ ਧਨ ਦੌਲਤ ਹੋਣ, ਉਹ ਵੀ ਨਹੀਂ ਕਰ ਸਕਦੇ। ਇਹਦਾ ਮਤਲਬ ਕੀ ਹੋਇਆ? ਮਾਨਤਾ ਇਨਸਾਨ ਦੀ ਇਸ ਵਿੱਚ ਨਹੀਂ ਕਿ ਉਹ ਕਿਤਨਾ ਪੜ੍ਹਿਆ ਲਿਖਿਆ, ਦੁਨਿਆਵੀ ਵਿੱਦਿਆ ਉਹਦੇ ਉੱਪਰ ਕਿਤਨੀਆਂ ਡਿਗਰੀਆਂ ਨੇ, ਇਹ ਮਹਾਨਤਾ ਨਹੀਂ ਕਿ ਉਹ ਰਾਜਾ ਮਹਾਰਾਜਾ ਹੈ, ਉਹ ਕਈਆਂ ਮੁਲਕਾਂ ਦਾ ਰਾਜ ਉਹਦੇ ਅਧੀਨ ਹੈ, ਉਹ ਦੁਨੀਆ ਦਾ ਸੁਪਰੀਮ ਰਾਜ ਹੈ, ਇਸ ਦੀ ਮਹਾਨਤਾ ਨਹੀਂ। ਕੋਈ ਕਿਤਨਾ ਕੱਦ ਬੁੱਤ ਵਾਲਾ, ਸ਼ਕਲ ਸੂਰਤ ਵਾਲਾ ਹੈ, ਕੋਈ ਮਹਾਨਤਾ ਨਹੀਂ। ਕੋਈ ਕਿਤਨਾ ਬਾਹਾਂ ਦੇ ਬਲ ਵਾਲਾ ਹੈ, ਕਿਤਨੀ ਸਰੀਰਕ ਸ਼ਕਤੀ ਵਾਲਾ ਹੈ, ਇਹਦੀ ਵੀ ਕੋਈ ਮਹਾਨਤਾ ਨਹੀਂ। ਮਹਾਨਤਾ ਇਸ ਗੱਲ ਵਿੱਚ ਹੈ ਕਿ ਉਹ ਪਰਮਾਤਮਾ ਦਾ ਨਾਮ ਸਿਮਰਦਾ ਕਿ ਨਹੀਂ, ਪਰਮਾਤਮਾ ਕਦੇ ਉਸਨੂੰ ਭੁੱਲਿਆ ਤੇ ਨਹੀਂ। ਕਿ ਪਰਮੇਸ਼ਵਰ ਤੇ ਭੁੱਲਿਆ ਵਿਆਪਨ ਸਭੇ ਰੋਗ, ਕੀ ਵਿਸਰੇ ਦੁੱਖ ਬਹੁਤਾ ਲਾਗੈ। ਵਿਸਰਨ ਨਾਲ ਦੁੱਖ ਹੀ ਦੁੱਖ ਹੈ, ਭੁੱਲਣ ਵਿੱਚ ਹੀ ਸਾਰੇ ਕਲੇਸ਼ ਨੇ। ਤੇ ਜਿਸ ਦੇ ਮਨ 'ਚੋਂ ਪ੍ਰਭੂ ਭੁੱਲਦਾ ਨਹੀਂ, ਉਹ ਅਗਰ ਕੀੜੀ ਸਮਾਨ ਉਸਦਾ ਜੀਵਨ ਹੈ, ਉਹ ਇੱਕ ਨਿੱਕੀ ਜਿਹੀ ਕੁੱਲੀ, ਕੱਖਾਂ ਦੀ ਕੁੱਲੀ 'ਚ ਰਹਿੰਦਾ ਹੈ, ਉਹ ਭਲਾ ਹੈ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕੀਤੀ ਕਾਮਨਾ ਧੌਲ ਹਰ ਜਿਤ ਹਰ ਬਿਸਰਾਏ। ਧੌਲ ਹਰ ਭਾਵ ਬੜੇ ਬੜੇ ਸੋਹਣੇ ਉੱਚੇ ਚਿੱਟਵੇ ਚਿੱਟੇ ਸਫੇਦੀਆਂ ਨਾਲ ਚਮਕਾਏ ਹੋਏ ਮਹਿਲ, ਉਹ ਕਿਸੇ ਅਰਥ ਨਹੀਂ ਹਨ। ਅਗਰ ਉੱਥੇ ਬੈਠਾ ਬੰਦਾ ਵਿਕਾਰ ਹੀ ਭੋਗ ਰਿਹਾ, ਮਾਇਆਧਾਰੀ ਹੈ, ਉਹਦੀ ਸੋਚ ਵਿੱਚ ਪਰਮਾਤਮਾ ਨਹੀਂ, ਉਹ ਪਰਮਾਤਮਾ ਭੁੱਲਿਆ ਹੋਇਆ ਹੈ, ਤੇ ਉਹਦਾ ਕੋਈ ਮੁੱਲ ਨਹੀਂ। ਉਹਦੇ ਬਦਲੇ ਇੱਕ ਛੋਟੀ ਜਿਹੀ ਕੀੜੀ ਜਿਸ ਨੂੰ ਮਨ ਚੋਂ ਪ੍ਰਭੂ ਨਹੀਂ ਭੁੱਲਦਾ, ਉਹ ਮਹਾਨ ਹੈ, ਉਹ ਵੱਡੀ ਹੈ। ਉਹ ਇਹ ਵੱਡੇ ਵੱਡੇ ਸ਼ਾਹ ਸੁਲਤਾਨ ਇੱਕ ਕੀੜੀ ਦੇ ਵੀ ਬਰਾਬਰ ਨਹੀਂ। ਅਗਰ ਉਸ ਕੀੜੀ ਪਰਮਾਤਮਾ ਸਿਮਰਨ ਕਰਨ ਵਾਲੀ ਹੈ ਤੇ ਸ਼ਾਹ ਸੁਲਤਾਨ ਅਗਰ ਸਿਮਰਨਹੀਣੇ ਨੇ, ਨਾਮਹੀਨ ਹਨ, ਉਹਨਾਂ ਦਾ ਕੋਈ ਮੁੱਲ ਨਹੀਂ। ਤੋ ਤੁਸੀਂ ਦੇਖੋ, ਜਪੁ ਜੀ ਸਾਹਿਬ ਸਾਨੂੰ ਕਿੱਧਰ ਜੋੜਦੀ ਹੈ। ਇੱਕ ਤੇ ਰੱਬੀ ਰਜ਼ਾ ਵੀ ਤੁਰਨਾ, ਪਰਮਾਤਮਾ ਦਾ ਸਿਮਰਨ ਕਰਨਾ, ਹਰ ਵੇਲੇ ਪਰਮਾਤਮਾ ਨੂੰ ਯਾਦ ਰੱਖਣਾ, ਇੱਕ ਪਲ ਪਰਮਾਤਮਾ ਸਾਨੂੰ ਭੁੱਲੇ ਨਾ, ਇਹ ਮੁੱਖ ਜੀਵਨ ਦਾ ਪ੍ਰਯੋਜਨ ਹੈ। ਪ੍ਰਯੋਜਨ ਇਹ ਨਹੀਂ ਕਿ ਰੱਬ ਕਿੰਨਾ ਵੱਡਾ ਹੈ, ਕਿੰਨਾ ਮੋਟਾ ਹੈ, ਕਿੰਨਾ ਪਤਲਾ ਹੈ, ਕਿੰਨਾ ਉੱਚਾ ਲੰਮਾ ਹੈ, ਇਹ ਇਹ ਸਾਡਾ ਕੰਮ ਨਹੀਂ ਹੈ। ਕੁਦਰਤ ਕਿੰਨੀ ਵੱਡੀ ਪਰਮਾਤਮਾ ਨੇ ਬਣਾਈ ਹੈ, ਇਨਸਾਨ ਕਿੰਨੇ ਨੇ, ਪੰਛੀ ਕਿੰਨੇ ਨੇ, ਕੀੜੇ ਮਕੌੜੇ ਕਿੰਨੇ ਨੇ, ਚੰਨ ਤਾਰੇ ਕਿੰਨੇ ਨੇ, ਇਹ ਇਹ ਸਾਡਾ ਕੰਮ ਨਹੀਂ ਹੈ। ਇਸ ਕੰਮ ਲਈ ਸਾਨੂੰ ਪ੍ਰਭੂ ਨੇ ਪੈਦਾ ਨਹੀਂ ਕੀਤਾ। ਇਸ ਲਈ ਪੈਦਾ ਕੀਤਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਜਿਹੜਾ ਵੇਲਾ ਮਿਲਿਆ ਜ਼ਿੰਦਗੀ ਦਾ, ਇਹ ਖਿਆਲ ਰੱਖਿਓ, ਜ਼ਿੰਦਗੀ ਦਾ, ਇਸ ਜ਼ਿੰਦਗੀ ਦੇ ਵਿੱਚ ਹੀ ਗੋਬਿੰਦ ਨੂੰ ਮਿਲਣਾ ਹੈ, ਉਸ ਪਰਮਾਤਮਾ ਦੀ ਪਰਮਾਤਮਾ ਦੀ ਪਛਾਣ ਕਰਨੀ ਹੈ। ਆਤਮਾ ਪਰਮਾਤਮਾ ਦਾ ਸੁਮੇਲ ਕਰਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਹ ਜ਼ਿੰਦਗੀ ਦਾ ਲਕਸ਼ ਹੈ। ਜਪੁ ਜੀ ਸਾਹਿਬ ਤੁਹਾਨੂੰ ਇਹ ਦ੍ਰਿੜਾਉਂਦਾ ਹੈ। ਲਾਸਟ ਇੱਥੇ ਜਾ ਕੇ ਗੱਲ ਮੁੱਕੇ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੱਲ ਇੱਥੇ ਆ ਕੇ ਮੁੱਕਣੀ ਹੈ। ਤੋ ਅੱਜ ਅਸੀਂ ਇੱਥੇ ਇਹ ਵਿਚਾਰ ਆਪਣੇ ਸਮਾਪਤ ਕਰਦੇ ਹਾਂ ਕਿ ਦੁਨਿਆਵੀ ਸ਼ੋਹਰਤਾਂ, ਇਹਨਾਂ ਦਾ ਕੋਈ ਮਤਲਬ ਨਹੀਂ ਹੈ, ਇਹ ਕੋਈ ਨਾਲ ਨਹੀਂ ਜਾਂਦੀ, ਨਾ ਹੀ ਅਸੀਂ ਕੁਦਰਤ ਦਾ ਅੰਤ ਲੱਭ ਸਕਦੇ ਹਾਂ। ਹਾਂ, ਪਰਮਾਤਮਾ ਭੁੱਲੇ ਨਾ, ਬਸ ਹਰ ਘੜੀ ਹਰ ਪਲ ਪਰਮਾਤਮਾ ਦੀ ਯਾਦ ਟਿਕੀ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।